ਸਨੀ, ਉੱਠੇ ਨਹੀਂ ਜੇ ਅਜੇ?
ਹਾਂ।
ਉੱਠੋ ਤਾਂ।
ਕੀ ਹੋਇਆ ਵਾ?
ਦੱਸ ਹੋਣਾ ਹੀ ਕੋਈ ਤੇ ਫੇਰ ਹੀ ਉਠਾਉਂਗੀ।
ਹਾਂ।
ਮੈਂ ਵੀ ਅਸੀਂ ਜਾਣਾ ਸੀ ਸ਼ਹਿਰ ਜਰਾ ਕੁ।
ਸ਼ਹਿਰ ਕੀ ਕਰਨ ਜਾਣਾ ਈ?
ਦੱਸ ਹਾਂ, ਸਮਾਨ ਲਿਆਉਣਾ ਸੀ ਕੋਈ ਤੇ ਨਾਲੇ ਮੰਮੀ ਨੂੰ ਮੈਂ ਸੂਟ ਸਾਟ ਲਿਆ ਕੇ ਦੇਵਾਂ ਇੱਕ ਅੱਧਾ।
ਯਾਰ ਤੇਰਾ ਦਿਮਾਗ ਖਰਾਬ ਆ, ਤੀਜੇ ਦਿਨ ਤੁਸੀਂ ਸ਼ਹਿਰ, ਤੀਜੇ ਦਿਨ ਹੀ ਸੂਟ।
ਤੀਜੇ ਦਿਨ ਅਸੀਂ ਕਿੱਥੇ ਚਲ ਜਾਂਦੇ ਆ? ਹੱਦ ਹੋ ਗਈ।
ਅਰੇ ਉਹ ਦਿਨ ਤੁਸੀਂ ਗਏ ਸੀ ਸ਼ਹਿਰ।
ਉਹ ਤੇ ਪਹਿਲਾਂ ਕਿਤੇ ਹੋ ਗਏ 2-3 ਮਹੀਨੇ, ਉਦੋਂ ਗਏ ਹਾਂ।
ਕੀ ਕਰਨ ਜਾਣਾ ਹੁਣ?
ਦੱਸ ਹਾਂ, ਮੰਮੀ ਵਾਸਤੇ ਸੂਟ ਮੈਂ ਲੈ ਕੇ ਆਉਣੀ ਆ।
ਉਹ ਸੂਟ ਥੋੜੇ ਆ ਅੱਗੇ?
ਤੁਹਾਨੂੰ ਪਤਾ ਤੇ ਹੈਗਾ ਅੱਗੇ ਮੰਮੀ ਨੇ ਹਨਾ ਕਿਦਾਂ ਤੰਗੀ ਕੱਟੀ ਆ, ਤਾਈ ਦੇ ਮੰਗ ਮੰਗ ਕੇ ਸੂਟ ਪਾਉਂਦੀ ਹੁੰਦੀ ਸੀ। ਹੁਣ ਜੇ ਰੱਬ ਨੇ ਸੁੱਖ ਦਿੱਤਾ ਵਾ ਤੇ ਮੈਂ ਚੱਲ ਮੰਮੀ ਨੂੰ ਇੱਕ ਅੱਧਾ ਸੂਟ ਲਿਆ ਦਿੰਦੀ ਆ ਫੇਰ।
ਓਏ ਉਹ ਗੱਲ ਤੇ ਠੀਕ ਆ, ਮੈਂ ਤੇਰੀ ਨਾਲ ਸਹਿਮਤ ਵਾਂ, ਪਰ ਮੈਂ ਤੈਨੂੰ ਕਹਿੰਦਾ ਵੀ ਜਿਹੜਾ ਰੋਜ਼ ਸ਼ਹਿਰ ਜਾਣਾ ਉਹ ਨੀ ਗਾ ਚੰਗਾ ਲੱਗਦਾ।
ਤੇ ਅਸੀਂ ਕਿਹੜਾ ਰੋਜ਼ ਤੁਰੇ ਆ, ਮਸਾਂ ਤੇ ਕਿਤੇ ਮੈਨੂੰ ਛੁੱਟੀ ਮਿਲਦੀ ਆ।
ਹੁਣ ਆਟੋ ਤੇ ਜਾਓਗੇ?
ਆਹੋ, ਤੇ ਆਟੋ ਤੇ ਚੱਲ ਜਾਂਗੇ।
ਤੇ ਟਾਈਮ ਨਾਲ ਆ ਜਾਇਓ ਫਿਰ। ਤੇ ਸਮਾਨ ਇੱਕੋ ਵਾਰੀ ਜਿਹੜਾ ਲਿਆਉਣਾ ਇੱਕੋ ਵਾਰੀ ਲਿਆਓ, ਹੁਣ ਬਾਰ-ਬਾਰ ਬਾਅਦ ਚੋਂ ਫਿਰ ਨਾ ਨੂੰ ਡਿਆ ਵੀ ਮੈਂ ਸ਼ਹਿਰ ਚੱਲੇ ਆ।
ਅੱਗੇ ਕਿਹੜਾ ਅਸੀਂ ਰੋਜ਼ ਤੁਰੇ ਆ।
ਇੱਕੋ ਵਾਰੀ ਲਿਆਓ ਸਮਾਨ, ਜਾਓ, ਕੋਈ ਨਹੀਂ।
ਲੈ ਆਉਨੇ ਆ।
ਡੈਡੀ ਕਿੱਥੇ ਆ?
ਡੈਡੀ ਪਤਾ ਨਹੀਂ ਬਾਹਰ ਹੀ ਹੋਣੇ ਆ ਕਿਤੇ। ਤੇ ਝਾਤੀ ਮਾਰ ਲਿਓ ਤੇ ਨਾਲ ਰੋਟੀ ਰਾਟੀ ਬਣਾਤੀ ਆ, ਆਪ ਵੀ ਖਾ ਲਿਓ ਤੇ ਡੈਡੀ ਨੂੰ ਵੀ ਖਵਾ ਦਿਓ।
ਚੱਲ ਕੋਈ ਨੀ। ਕੋਈ ਗੱਲ ਨੀ, ਡੈਡੀ ਆਉਂਦੇ ਮੈਂ ਦੇ ਦੇਣਾ ਰੋਟੀ।
ਆਹੋ।
ਮਨੇਰੇ 4 ਵਜੇ ਦਾ ਉੱਠਿਆ ਵਾਂ।
ਚੱਲ ਕੋਈ ਗੱਲ ਨੀ, ਫਿਰ ਕੀ ਆ।
ਜੋ ਡੰਗਰਾਂ ਦਾ ਸਾਰਾ ਕੰਮ ਮੁਕਾ ਕੇ ਤੇ ਫਿਰ ਲੰਮੇ ਪਿਆ, ਫੇਰ ਉੱਠੋ ਉੱਠੋ।
ਚੱਲ ਕੋਈ ਨਹੀਂ, ਆਉਂਦੇ ਡੈਡੀ ਤੇ ਫਿਰ ਵੇਖ ਲਿਓ, ਰੋਟੀ ਰਾਟੀ ਫੜਾ ਦਿਓ ਉਹਨਾਂ ਨੂੰ।
ਕੋਈ ਨਹੀਂ, ਜਾ ਤੂੰ ਹੋਇਆ, ਜਲਦੀ ਆ ਜਾਇਓ ਪਰ।
ਆ ਜਾਂਗੇ ਛੇਤੀ।
ਆਹੋ।
ਚੱਲ, ਸਿਰ ਸੁਰ ਤੇ ਵਾਹ ਲਿਆ ਵਾ। ਕੁੜੀ ਨੂੰ ਆਨੀ ਆ ਵੀ ਟਾਈਮ ਨਾਲ ਚੱਲੀਏ, ਮੁੜ ਕੇ ਲੇਟ ਹੋ ਗਈਆਂ ਨਾ ਤੇ ਫੇਰ ਬੜੀਆਂ ਗੱਲਾਂ ਕਰਨੀਆਂ ਪਿਓ ਪੁੱਤਾਂ ਨੇ।
ਹੋ ਗਏ ਮੰਮੀ ਤਿਆਰ, ਚੱਲੀਏ ਫਿਰ?
ਆਹੋ ਪੁੱਤ, ਮੈਂ ਤੇ ਹੋ ਗਈ ਆ। ਉਹ ਤੇ ਮੈਂ ਕਹਿਣ ਲੱਗੀ ਸੀ ਤੈਨੂੰ ਵੀ ਟਾਈਮ ਨਾਲ ਚੱਲ ਜੀਏ, ਇਹਨਾਂ ਬਲਾਵਾਂ ਨੇ ਫੇਰ ਸਾਡੇ ਦੁਆਲੇ ਹੋ ਜਾਣਾ ਵਾ।
ਤੁਹਾਡਾ ਮੁੰਡਾ ਤੇ ਦੁਆਲੇ ਹੋ ਵੀ ਗਿਆ ਸੀਗਾ।
ਹਾਏ ਹਾਏ, ਕੀ ਆਂਦਾ ਹੁਣੇ?
ਕਹਿੰਦਾ ਤੁਸੀਂ ਤੀਜੇ ਦਿਨ ਹੀ ਤੁਰੀਆਂ ਰਹਿੰਦੀਆਂ ਜੇ ਬਾਜ਼ਾਰ ਨੂੰ।
ਮੈਨੂੰ ਬੰਦਾ ਪੁੱਛੇ ਬਿਠਾਲ ਕੇ ਵੀ ਕਿੱਦਾਂ ਤੁਹਾਨੂੰ ਤੀਜੇ ਦਿਨ ਲੈ ਕੇ ਗਿਆ ਸੀ ਭਲਾ?
ਮੈਂ ਤੇ ਕਿਹਾ ਸੀਗਾ, ਮੈਂ ਤੀਜੇ ਦਿਨ ਕਦੋਂ ਤੁਰ ਪੈਂਦੇ ਆ, ਪਹਿਲਾਂ ਜਦੋਂ ਤਨਖਾਹ ਮਿਲੀ ਤੇ ਉਦੋਂ ਗਏ ਹਾਂ।
ਇਹਨਾਂ ਨੇ ਜੇ ਜਾਣ ਦਾ ਨਾਂ ਲੈ ਲਈਏ ਨਾ ਘਰੋਂ, ਗਾਸ਼ੀ ਪੈ ਜਾਂਦੀ ਉਸੇ ਵੇਲੇ ਵੀ ਚੱਲੀਆਂ ਕਿਉਂ ਆ ਬਸ।
ਮੈਂ ਓਦਾਂ ਕਹਿ ਤਾ, ਮੈਂ ਡੈਡੀ ਆਉਣਗੇ ਤੇ ਰੋਟੀ ਰੂਟੀ ਪੁੱਛ ਲਿਓ ਉਹਨਾਂ ਨੂੰ ਤੇ ਆਪ ਵੀ ਖਾ ਲਿਓ।
ਕਹਿਣਾ ਸੀ ਸਭ ਕੁਝ ਪਕਾ ਕੇ ਰੱਖਤਾ ਵਾ, ਖਾ ਵੀ ਨੀ ਸਕਦੇ ਪਾ ਕੇ।
ਕਹਿ ਤਾ ਮੈਂ। ਹੁਣ ਚਲੋ, ਫੇਰ ਨਾ ਆਇਆ, ਫੇਰ ਬੋਲਣ ਲੱਗ ਪੈਣਗੇ।
ਚੱਲ।
ਪਿੰਦਰ ਪੁੱਤ, ਕੋਈ ਨਵ ਦਾ ਫੋਨ ਫਾਨ ਨਹੀਂ ਆਇਆ?
ਮੰਮੀ, ਨਹੀਂ।
ਤੇ ਤੂੰ ਵੀ ਨਹੀਂ ਲਾਇਆ?
ਮੰਮੀ, ਮੈਂ ਕਾਹਦੇ ਲਈ ਕਰਨਾ ਸੀ?
ਲੈ ਪੁੱਤ, ਤੂੰ ਨਿਆਣ ਸਿਆਣ ਆ, ਫਿਰ ਵੀ ਤੇਰਾ ਫਰਜ਼ ਬਣਦਾ ਸੀ। ਮੈਂ ਕਿਹਾ ਚੱਲ ਜੇ ਤੂੰ ਲਾਉਂਦਾ ਗੱਲ ਕਰਦੀ ਤੇ ਫਿਰ ਮੈਂ ਵੀ ਲਾ ਕੇ ਵੇਖ ਲੈਣਾ ਸੀ।
ਮੰਮੀ, ਨਾ ਤੇ ਮੈਂ ਲਾਉਣਾ ਜੇ ਤੇ ਨਾ ਲਾਉਣ ਲਈ ਕਿਉਂ? ਉਹ ਮੇਰੀ ਮਰਜ਼ੀ ਨਾਲ ਨਹੀਂ ਗਈ, ਆਪੇ ਗਈ ਏ। ਜੇ ਉਹਨੂੰ ਜ਼ਰੂਰਤ ਹੋਏਗੀ ਤੇ ਆ ਜਾਏਗੀ, ਜੇ ਨਹੀਂ ਆਉਂਦੀ ਤੇ ਨਾ ਆਵੇ।
ਪੁੱਤ, ਟੁੱਟਦਿਆਂ ਟੁੱਟਦਾ ਰਿਸ਼ਤਾ ਟੁੱਟ ਜੇਗਾ, ਤੈਨੂੰ ਪਤਾ ਤਾਂ ਹੈਗਾ ਹੀ ਹੈ। ਇੱਕ ਵਾਰੀ ਨਿਆਣਾ ਵਿਆਹੁਣਾ ਏਡਾ ਔਖਾ ਵਾ ਤੇ ਦੂਜੀ ਵਾਰੀ ਕਿੰਨੇ ਕੁੜੀ ਦੇਣੀ ਹੈ ਤੈਨੂੰ?
ਫੋਨ ਲਾ ਕੇ ਕੀ ਕਵਾਂਗਾ ਉਹਨੂੰ ਮੈਂ?
ਉਹਨੂੰ ਤੂੰ ਓਦਾਂ ਰਾਜੀ ਬਾਜੀ ਪੁੱਛੀ, ਉਹਦੇ ਭਰਾ ਵੱਲੋਂ, ਉਹਦੀ ਭਰਜਾਈ ਵੱਲੋਂ ਪੁੱਛੀ, ਥੋੜਾ ਬਹੁਤਾ ਪੈਰ ਧਰਾ ਤਾਂ ਹੋਵੇ।
ਮੰਮੀ, ਮੈਨੂੰ ਨੀ ਜੇ ਚੰਗਾ ਲੱਗਦਾ ਕੁਝ ਵੀ ਏਦਾਂ।
ਤੂੰ ਏਦਾਂ ਦੇ ਕੰਮ ਨਾ ਕਰਿਆ ਕਰ। ਜੇ ਹੁਣ ਹੋ ਗਿਆ, ਹੁਣ ਉਹ ਵੀ ਚਲ ਗਈ ਆ, ਤੇ ਥੋੜਾ ਬਹੁਤਾ ਤੂੰ ਵੀ ਗੁੱਸਾ ਘੱਟ ਕਰ। ਤੂੰ ਆਪ ਫੋਨ ਲਾ, ਜਦੋਂ ਤੇਰੇ ਨਾਲ ਗੱਲ ਕਰੇਗੀ ਤੇ ਫਿਰ ਮੇਰੇ ਨਾਲ ਵੀ ਕਰਾ ਦੀ, ਮੈਂ ਵੀ ਕਰ
ਤੇ ਤੁਸੀਂ ਆਪ ਲਾ ਹੀ ਲਓ ਜੇ ਤੁਹਾਨੂੰ ਇੰਨਾ ਤੇ।
ਤੇ ਮੈਂ ਤਾਂ ਤਾਂ ਨਹੀਂ ਲਾਉਂਦੀ ਵੀ ਅਗਲੇ ਉਦੋਂ ਤੱਤੀਆਂ ਠੰਡੀਆਂ ਗੱਲਾਂ ਕਰਦੇ ਸੀ ਤੇ ਮੈਨੂੰ ਲੱਗਦਾ ਸੀ ਉਹ ਝਾਕਾ। ਤੂੰ ਲਾਏਂਗਾ, ਤੂੰ ਤੇ ਉਹਨਾਂ ਦਾ ਜਵਾਈ ਲੱਗਣਾ ਵਾ।
ਮੰਮੀ, ਝਾਕਾ ਲੱਗਣ ਵਾਲੀ ਕਿਹੜੀ ਗੱਲ ਐ ਇਹ ਚ? ਤੁਸੀਂ ਉਦਣ ਹੀ ਚੰਗੇ ਹੁੰਦੇ ਹੋ ਨਾ, ਉਹਨੂੰ ਜਾਣ ਨਾ ਦਿੰਦੇ। ਜੇ ਉਹ ਆਏ ਹੀ, ਅੱਧੀ ਰਾਤ ਅਗਲੇ ਆਏ, ਤੁਸੀਂ ਉਹਨਾਂ ਨੂੰ ਰੱਖੋ ਤਾਂ ਸਹੀ ਘਰੇ।
ਪੁੱਤ, ਤੈਨੂੰ ਪਤਾ ਵਾ ਕਿੰਨੇ ਤਰਲੇ ਲਏ, ਜੇ ਕੋਈ ਨਾ ਕਿਸੇ ਦੀ ਮੰਨੇ, ਹੁਣ ਅੱਗੇ ਲੰਮੇ ਤਾਂ ਉਹਨਾਂ ਦੇ ਮੈਂ ਪੈ ਹੀ ਨਹੀਂ ਜਾਣਾ ਹੈਗਾ।
ਪਰ ਮੰਮੀ, ਮੈਂ ਵੀ ਦੱਸੋ ਕੀ ਕਵਾਂਗਾ ਫੋਨ ਕਰਕੇ?
ਤੂੰ ਮੇਰਾ ਪੁੱਤ ਤੇਰੇ ਅੱਗੇ ਹੱਥ ਤੂੰ ਫੋਨ ਲਾ ਪੁੱਤ, ਸਾਡੀ ਰਿਸ਼ਤੇਦਾਰੀ ਬਣਦੀ ਆ ਨਾ ਜਿਹੜੀ, ਉਹ ਬਣੀ ਰਹੇ।
ਹੁਣ ਕੰਮ ਹੀ ਏਦਾਂ। ਉਹ ਮੰਮੀ, ਹੱਥ ਨਾ ਜੋੜਿਆ ਕਰੋ। ਚਲੋ ਸੋਚਣਾ ਮੰਮੀ, ਕੀ ਕਰਨਾ ਏ।
ਪੁੱਤ, ਸੋਚੀਦਾ ਨਹੀਂ ਹੁੰਦਾ, ਜਿਹੜਾ ਕੰਮ ਕਰਨਾ ਹੈ ਉਹ ਕਰ ਲੈਣਾ ਚਾਹੀਦਾ। ਤੂੰ ਮੇਰਾ ਪੁੱਤ ਲਾ ਲਈ ਫੋਨ ਤੇ ਮੈਨੂੰ ਜ਼ਰੂਰ ਦੱਸੀ।
ਉਹ ਭਰਾਵਾ, ਅਸੀਂ ਤੇ ਕੋਈ ਗੱਡੀ ਨੂੰ ਝਰੀਟ ਵੀ ਨਹੀਂ ਆਉਣ ਦਿੱਤੀ। ਅਜੇ ਨਵੀਂ ਆ, ਲੱਖ ਕੁ ਰੁਪਈਆ ਤੇ ਹੋਰ ਵਧਾ। ਸਾਡੀ ਮਜਬੂਰੀ ਦਾ ਇੰਨਾ ਨਾ ਫਾਇਦਾ ਲੈ। ਹਾਂ ਹਾਂ, ਆਹੋ, ਪੈਸੇ ਵਧਾ ਚੰਗਾ, ਫਿਰ ਕਰ ਲਾਂਗੇ ਸੌਦਾ ਤੇਰੇ ਨਾਲ। ਚੰਗਾ।
ਇਹ ਕਿਹਨੂੰ ਲਾਇਆ ਸੀ ਫੋਨ?
ਓਏ ਆਹ ਗੱਡੀ ਵਾਲੇ ਦਾ ਫੋਨ ਆਉਣ ਡਿਆ ਸੀ, ਜਿਹੜਾ ਆਂਹਦਾ ਸੀ ਮੈਂ ਲੈ ਲਾਂਗਾ ਗੱਡੀ। ਪੈਸੇ ਘੱਟ ਦੇਣ ਡਿਆ ਵਾ, ਮੈਂ ਕਿਹਾ ਪੈਸੇ ਵੱਧ ਦੇ, ਮੈਂ ਕਿਹਾ ਥੋੜੇ ਆ, ਮੈਂ ਕਿਹਾ ਇੰਨੇ ਚ ਨਹੀਂ ਮੈਂ ਵੇਚਣੀ।
ਉਹਦੇ ਵੀ ਦਿਲ ਚ ਹੋਣਾ ਵੀ ਫਸੇ ਆ।
ਹਾਂ।
ਤੇ ਕੋਈ ਗੱਲ ਨਹੀਂ, ਹੁਣ ਜਿੰਨੇ ਘੱਟ ਦਿੱਤੇ ਜਾਣ ਓਨੇ ਹੀ ਚੰਗੇ ਆ।
ਕਿੰਨਾ ਖਰਚਾ ਲਾਇਆ ਸੀ, ਆ ਵੇਖ ਲਾ, ਟਾਇਰ ਪਾਏ ਸੀ ਉਹ, ਵੀਲ ਪਾਏ ਸੀ, ਹੈਂ, ਸਾਥ ਵੀ ਬੜਾ ਦਿੱਤਾ ਨੇ ਕਰਮਾਂ ਵਾਲੀ ਨੇ। ਪਰ ਇਹ ਨਹੀਂ ਪਤਾ ਵੀ ਕਿਸੇ ਦਿਨ ਹਰ ਚੀਜ਼ ਹੱਥੋਂ ਨਿਕਲ ਜੂਗੀ।
ਕੀ ਕਰਨਾ ਹੁਣ ਫਿਰ, ਮਜਬੂਰੀ ਆ, ਜਦੋਂ ਫਸੇ ਆ ਸਾਰਾ ਕੁਝ ਵੇਖਣਾ ਪੈਣਾ।
ਕੀ ਕਰੀਏ, ਹੈਂ, ਇਹੋ ਤਾਂ ਗੱਲ ਆ।
ਨਾਲੇ ਮੈਂ ਮੁੰਡੇ ਨਾਲ ਗੱਲ ਕੀਤੀ।
ਹਾਂ।
ਮੈਂ ਆਖਿਆ ਵੀ ਪੁੱਤ, ਤੇਰਾ ਫਰਜ਼ ਬਣਦਾ ਵਾ, ਤੂੰ ਉਹਨੂੰ ਨਵ ਨੂੰ ਫੋਨ ਲਾ। ਅਗਲੇ ਆਖਣਗੇ 2 ਦਿਨ ਹੋ ਗਏ ਨੇ, ਮੁੜ ਕੇ ਕੋਈ ਜੀ ਨਹੀਂ ਆਇਆ ਹੈਗਾ।
ਫੋਨ ਤੇ ਗੱਲ ਕਰੇ, ਜੇ ਨਹੀਂ ਗੱਲਬਾਤ ਹੁੰਦੀ ਤਾਂ ਉੱਥੇ ਜਾਵੇ ਇੱਕ ਵਾਰੀ।
ਨਹੀਂ, ਮੈਂ ਕਿਹਾ ਤੈਨੂੰ ਕੋਈ ਫੋਨ ਫਾਨ ਆਇਆ ਉਹਦਾ? ਆਂਦਾ ਨਹੀਂ। ਤੇ ਮੈਂ ਕਿਹਾ ਤੂੰ ਲਾਇਆ ਈ? ਆਂਦਾ ਨਹੀਂ। ਤੇ ਹੁਣ ਮੈਂ ਸਮਝਾਇਆ ਸੀ, ਪਹਿਲਾਂ ਤਾਂ ਨਹੀਂ ਮੰਨਦਾ।
ਮੁੰਡਾ ਵੀ ਸਾਡਾ ਬੜਾ ਢਿੱਲਾ ਵਾ।
ਪਹਿਲਾਂ ਤਾਂ ਨਹੀਂ ਮੰਨਦਾ ਤੇ ਹੁਣ ਆਂਦਾ ਵਾ, ਲਾ ਕੇ ਵੇਖ ਲੈਨਾ, ਹੁਣ ਅੱਗੇ ਪਤਾ ਨਹੀਂ ਲਾਉਂਦਾ ਵਾ ਕਿ ਨਹੀਂ ਲਾਉਂਦਾ।
ਚੱਲ ਸਗੋਂ ਲਾਵੇ, ਪਤਾ ਤਾਂ ਲੱਗੇ ਕੀ ਬੋਲਦੇ ਆ।
ਮੈਂ ਤੇ ਇਹੋ ਕਿਹਾ ਵਾ, ਤੂੰ ਪੁੱਤ ਫੋਨ ਲਾ, ਕਿਸੇ ਵੇਲੇ ਬੰਦੇ ਨੂੰ ਗੁੱਸਾ ਹੁੰਦਾ, ਫੋਨ ਫਾਨ ਲਾਵਾਂਗੇ ਤੇ ਥੋੜਾ ਬਹੁਤਾ ਫਰਕ ਪੈ ਜਾਏਗਾ।
ਚਲੋ ਹੋ ਸਕਦਾ ਉਦੋਂ ਗੁੱਸੇ 'ਚ ਉਹਨੇ ਵੀ
ਤੇ ਜੇ ਅਗਲੇ ਤੁਹਾਡੇ ਨਾਲ ਗੱਲ ਕਰੇ ਤੇ ਤੁਸੀਂ ਕਹਿ ਦਿਓ ਵੀ ਕਰ ਕਰ ਪੁੱਤ, ਕੋਈ ਗੱਲ ਨਹੀਂ।
ਉਹ ਚਲੋ, ਉਹ ਤੇ ਮੈਂ ਵੀ ਸਮਝਾਉਂਗਾ ਵੀ ਚੱਲ ਜੇ ਪੁੱਤ ਤੇਰੀ ਮੰਨਦੀ ਆ ਤਾਂ ਲੈ ਆ ਉਹਨੂੰ ਜਾ ਕੇ, ਮਾੜੇ ਮੋਟੇ ਕੱਖ ਰਹਿ ਜਾਣਗੇ।
ਹੋਰ ਤਾਂ ਹੁਣ ਸਾਰਾ ਕੁਝ ਜਾਣ ਡਿਆ ਵਾ, ਚੱਲ ਟੱਬਰ ਤੇ ਇਕੱਠਾ ਰਹਿ ਜੇ।
ਕੀ ਪਤਾ ਵਾ ਉਹਦਾ ਭਰਾ ਭਰਜਾਈ ਜਿਹੜਾ ਉਹ ਮੰਨ ਹੀ ਜਾਣ, ਕੋਈ ਪਤਾ ਥੋੜਾ ਹੁੰਦਾ।
ਚੱਲ ਇੱਧਰ ਆ, ਨਾਲੇ ਇੱਕ ਤੈਨੂੰ ਹੋਰ ਗੱਲ ਦੱਸਾਂ। ਕੱਲ ਦੀ ਗੱਲ ਆ, ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ।
ਆਇਆ ਹੁਣ। ਕੀ ਗੱਲ?
ਗੱਲ ਕਾਹਦੀ, ਬੰਬੀ ਤੇ ਮੈਨੂੰ ਕੱਲ ਮਿਲਿਆ ਸਨੀ।
ਹੂੰ।
ਮੈਂ ਉੱਥੇ ਖਲੋਤਾ ਹਾਂ ਤੇ ਮੈਂ ਖਿਆਲ ਨਹੀਂ ਕੀਤਾ, ਮੈਂ 20 ਚੀਜ਼ਾਂ ਲੰਘਦੀਆਂ ਸੜਕ ਤੋਂ ਤੇ ਆਇਆ ਤੇ ਮੇਰਾ ਤਾਂ ਧਿਆਨ ਸੀ ਦੂਜੇ ਬੰਨੇ ਨੂੰ।
ਅੱਛਾ। ਹੂੰ। ਅੱਛਾ ਅੱਛਾ।
ਤੇ ਇਹਨੇ ਆਣ ਕੇ ਤੇ ਮੋਟਰਸਾਈਕਲ ਖਿਲਾਰ ਕੇ ਤੇ ਤਾਇਆ ਕਿੱਦਾਂ, ਕੀ ਹਾਲ ਚਾਲ ਆ? ਮੈਂ ਕਿਹਾ ਠੀਕ ਆ। ਤੇ ਡਹਿ ਪਿਆ ਗੱਲਾਂ ਕਰਨ, ਮੈਨੂੰ ਪਤਾ ਲੱਗਾ ਤੁਸੀਂ ਪੈਲੀ ਵੇਚਣ ਡਏ ਹੋ, ਤੁਸੀਂ ਘਰ ਵੇਚਣੇ ਲਾਇਆ ਵਾ, ਨਾਲੇ ਮੈਨੂੰ ਪਤਾ ਲੱਗਾ ਵਾ ਭਾਬੀ ਵੀ ਚੱਲ ਗਈ ਆ। ਮੈਂ ਕਿਹਾ ਤੈਨੂੰ ਕਿਹਨੇ ਕਿਹਾ? ਇਹ ਸਾਰੇ ਪਿੰਡ 'ਚ ਰੌਲਾ ਪਿਆ ਵਾ ਹੈ। ਤੇ ਵਿੱਚੋਂ ਬੜਾ ਖੁਸ਼ ਸੀ ਤੇ ਗੱਲਾਂ ਲਾ ਲਾ ਕੇ ਕਰਦਾ ਸੀ ਮੈਨੂੰ।
ਵੇਖ ਲਾ,
ਤੇ ਹੈਂ ਤੇ ਮੇਰਾ ਜੀ ਕਰੇ ਇਹਨੂੰ ਫੜ ਕੇ ਤੇ ਦੋ ਟੋਟੇ ਕਰਾਂ ਇਹਦੇ ਵੀ, ਜਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ।
ਇਹਨਾਂ ਗੱਲਾਂ ਤੋਂ ਫਿਰ ਸ਼ਰੀਕਾ ਆਖੀਦਾ।
ਪਰ ਹੁਣ ਆਪਣੇ ਹੱਥ ਵਸ ਕੁਛ ਨਹੀਂ, ਆਪਣੇ ਪੱਲੇ ਕੁਛ ਨਹੀਂ ਹੈ।
ਜੇ ਕਿਤੇ ਰੱਬ ਨੇ ਆਹ ਦਿਨ ਨਾ ਲਿਆਂਦੇ ਹੁੰਦੇ, ਮੈਂ ਇਹਦੇ ਮੂੰਹ ਤੇ ਜਾ ਕੇ ਚਪੇੜਾਂ ਮਾਰਨੀਆਂ ਏ। ਇਹਨੂੰ ਲੱਗ ਪਤਾ ਜਾਂਦਾ।
ਹਿਸਾਬ ਲਾ ਲਾ ਤੂੰ, ਏਦਾਂ ਦੀ ਗੱਲ ਹੋਈ ਆ। ਤੇ ਮੈਂ ਤੇ ਏਡਾ ਮਜਬੂਰ, ਮੈਂ ਤੇ ਮਜਬੂਰ ਆ, ਮੈਂ ਤੇ ਫਿਰ ਬੋਲਿਆ ਹੀ ਨਹੀਂ।
ਤੁਸੀਂ ਵੀ ਬੜਾ ਭਤੀਆ ਭਤੀਆ ਕਰਦੇ ਜੀ।
ਮੈਂ ਕਿਹਾ ਭਰਾਵਾ ਜਾ ਇੱਥੋਂ, ਗਲੋਂ ਲੱਥ ਮੇਰੇ,
ਘਰ ਗੱਲਾਂ ਕਰਦੇ ਹੋਣੇ ਆ ਨਾ, ਮਖੌਲ ਕਰਦੇ ਹੋਣੇ।
ਬੜੇ ਖੁਸ਼ ਨੇ ਹੋਣਗੇ।
ਹੋਰ ਉਹ ਜਿਹੜੀ ਜੀਵਨ ਉਹ ਕਿਹੜੀ ਘੱਟ ਵਾ, ਉਹਨੇ ਇਹ ਥੋੜਾ ਮੁੰਡੇ ਨੂੰ ਚੰਗੀ ਮੱਤ ਦੇਣੀ।
ਪਰ ਹੁਣ ਇੱਕ ਕੰਮ ਕਰੀ, ਸਾਡਾ ਟਾਈਮ ਬੜਾ ਮਾੜਾ ਚੱਲਣ ਡਿਆ ਵਾ, ਠੀਕ ਆ? ਤੇ ਸਾਨੂੰ ਮਾੜੀ ਚੰਗੀ ਫੇਰ ਉਹਨਾਂ ਦੀ ਲੋੜ ਪੈਣੀ ਆ, ਤੇ ਮੂੰਹ ਨਾ ਹੁਣ ਕੋਈ ਗੱਲ ਕਰਨੀ ਤੇ ਅੰਦਰ ਰੱਖੀ ਆਪਣੇ।
ਨਹੀਂ ਬਾਬਾ, ਮੈਂ ਅੱਗੇ ਨਹੀਂ ਕਦੀ ਕੀਤੀ, ਗਾਂਹ ਕਿੱਥੋਂ ਕਰਨੀ ਹੈ?
ਹਾਂ, ਮੈਂ ਤੈਨੂੰ ਦੱਸ ਦਿੰਦਾ।
ਨਹੀਂ ਕਰਦੀ ਮੈਂ।
ਠੀਕ ਆ ਠੀਕ ਆ। ਹੋਰ ਚੱਲ ਮੈਂ ਤੈਨੂੰ ਕਰਦਾ ਬਾਅਦ ਚ ਫੋਨ, ਠੀਕ ਆ? ਸ਼ਾਮ ਨੂੰ ਕਰਦਾ। ਹਾਂਜੀ।
ਮੇਰੀ ਗੱਲ ਸੁਣ, ਫੋਨ ਤੇ ਬਾਅਦ ਚ ਗੱਲਾਂ ਕਰ ਲਈ, ਆ ਪਹਿਲੋਂ ਡੰਗਰਾਂ ਦੇ ਹਾਲ ਤੇ ਵੇਖਦੇ ਨੇ, ਪੱਠੇ ਤੇ ਪਾ।
ਪੱਠੇ ਡੈਡੀ ਪਾਉਣ ਲੱਗਾ, ਫੋਨ ਆ ਗਿਆ, ਫੋਨ ਸੁਣਦਾ ਸੁਣਦਾ ਉਹਨੂੰ ਆ ਗਿਆ।
ਚੱਲ ਉਹ ਵੀ ਛੱਡ, ਤੇ ਉਹ ਦੋਵੇਂ ਆਈਆਂ ਕਿ ਨਹੀਂ ਸ਼ਹਿਰੋਂ?
ਹਲੇ ਨਹੀਂ ਆਈਆਂ ਡੈਡੀ, ਅੱਗੇ ਮੇਰਾ ਕਹਿਣ ਡਿਆ ਵਾ ਤੀਜੇ ਦਿਨ ਸ਼ਹਿਰ ਤੁਰ ਪੈਂਦੇ ਆ।
ਉਹ ਚੱਲ ਖਿਜਿਆ ਖਪਿਆ ਨਾ ਕਰ, ਠੀਕ ਆ? ਜੇ ਚੱਲ ਗਈਆਂ ਤਾਂ ਕੋਈ ਗੱਲ ਨੀ ਗੀ। ਦੱਸਾਂ, ਇੰਨਾ ਸ਼ੁਕਰ ਮਨਾਇਆ ਕਰ ਵੀ ਇਹ ਨੌ ਸੱਸ ਦੀ ਬਣ ਜਾਂਦੀ ਆ, ਨਹੀਂ ਤੇ ਅੱਜ ਕੱਲ ਵਿਆਹ ਹੁੰਦਾ ਤੇ ਆਉਂਦੇ ਅੱਡ ਹੋ ਜਾਂਦੇ ਆ।
ਇਹ ਗੱਲ ਡੈਡੀ ਸਹੀ ਆ ਵੈਸੇ।
ਠੀਕ ਨੀ? ਤੇ ਮੈਨੂੰ ਇਹ ਇੰਨਾ ਹੀ ਬੜਾ ਵਾ ਵੀ ਚੱਲ ਜੇ ਸ਼ਹਿਰ ਗਿਆ ਸੀ ਦੋਵਾਂ ਦੀ ਬਣੀ ਰਹੇ ਤੇ ਚੱਲ ਵਧੀਆ ਰਹੂਗਾ।
ਉਹ ਕਹਿਣ ਡਈ, ਮੈਂ ਕਹਿਣ ਡਿਆ ਹੋਣ ਡਿਆ ਗੁੱਸੇ ਤੇ ਮੈਨੂੰ ਕਹਿਣ ਡਈ ਵੀ ਸ਼ਹਿਰ ਆਪਾਂ ਉਦੋਂ ਇੱਕ ਵਾਰੀ ਪਹਿਲੀ ਜਦੋਂ ਤਨਖਾਹ ਮਿਲੀ ਉਦੋਂ ਗਏ ਸੀ, ਆਂਦੀ ਜਾਂ ਹੁਣ ਤਨਖਾਹ ਵਧੀਆ ਤੇ ਫਿਰ ਉਹ ਪਤਾ ਕੀ ਸੋਚਦੀ ਆ, ਆਂਦੀ ਮੰਮੀ ਨੇ ਤੈਨੂੰ ਪਤਾ ਕਿੱਦਾਂ ਦੇ ਦਿਨ ਵੇਖੇ ਆ, ਤੇ ਹੁਣ ਜੇ ਹੈਗੇ ਆ ਤਾਂ ਸੂਟਾਂ ਤੋਂ ਨਹੀਂ ਰਹਿਣ ਦੇਣਾ ਹਨਾ।
ਹਾਂ, ਆਹੋ। ਓਏ ਆਹੋ, ਇਹ ਤੇ ਗੱਲ ਹੈਗੀ। ਉਹ ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ ਪੁੱਤ, ਦੱਸਾਂ ਗੱਲ ਕੀ ਆ, ਤੇਰੇ ਹੁੰਦਿਆਂ ਵੀ ਥੋੜਾ ਢੱਕ ਲਵੇੜ ਕੀਤਾ ਆਪਣਾ ਹੈਂ।
ਬੜਾ ਹੋ ਗਿਆ ਵਾ, ਚੱਲ ਕੋਈ ਗੱਲ ਨਹੀਂ। ਤੇ ਰੋਟੀ
ਰੋਟੀ ਕੋਈ ਨਹੀਂ ਖਾਂਦੇ ਆ ਤੇ ਬਣਾ ਗਏ ਉਤਰਾ।
ਰੋਟੀ ਬਣਾ ਗਈਆਂ ਵਾ, ਚਾਹ ਬਣਾ ਕੇ ਕੇਤਲੀ ਚ ਪਾਤੀ ਆ, ਤੇ ਜੇ ਰੋਟੀ ਖਾਣੀ ਤੇ ਤੁਸੀਂ ਦੱਸੋ, ਮੈਂ ਤੁਹਾਨੂੰ ਖਾ ਦਾਂ, ਮੈਂ ਪੱਠੇ ਪਾ ਕੇ ਆ ਗਿਆ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣ ਲਾ, ਤੂੰ ਵੀ ਨਾ ਸ਼ਰਨੂ ਕੋ ਮਾੜਾ ਚੰਗਾ ਨਾ ਕਿਹਾ ਕਰ ਵੀ ਉਹ ਜਾਂਦੀ ਆਪਣੇ ਕੰਮ ਤੇ, ਤੇ ਲੀੜਾ ਪਾਇਆ ਹੋਵੇ ਤੇ ਪੁੱਤ ਬੰਦਾ ਚੰਗਾ ਲੱਗਦਾ ਵਾ। ਬਾਕੀ ਸਾਰੇ ਜਣੇ ਚੰਗੇ ਬਣ ਕੇ ਆਉਣ ਤੇ ਫਿਰ ਇਸ ਤਰ੍ਹਾਂ ਹੀ ਫਿਰ ਆਪਣਾ ਧੀ ਪੁੱਤ ਵਿੱਚ ਮਾੜਾ ਹੋਵੇ ਤੇ ਫਿਰ ਬੜੀ ਮਾੜੀ ਗੱਲ ਆ ਹੈ।
ਆਹੋ, ਇਹ ਗੱਲ ਤੇ ਸਹੀ ਆ।
ਤੇ ਪੁੱਤ ਕੋਈ
ਚੱਲ ਕੋਈ ਨਹੀਂ, ਇੰਨਾ ਬੜਾ ਵਾ ਵੀ ਚੱਲ ਸਾਡੇ ਕੋਲ ਮੰਗਣ ਨਹੀਂ ਕਿ ਡਈ ਹਨਾ, ਜੇ ਮਿਲਦੇ ਆ ਸਾਰੇ ਕੰਮ ਘਰ ਦੇ ਹੁਣ ਕਰੀ ਜਾਂਦੀ ਆ ਹਨਾ।
ਉਹ ਤੇ ਗੱਲ ਵਾ, ਨਹੀਂ ਨਹੀਂ ਕੋਈ ਗੱਲ ਹੀ ਨਹੀਂ, ਉਹੋ ਤੇ ਗੱਲ ਵਾ ਗਾ। ਹਾਂ
ਅੱਗੇ ਖਰਚਾ ਸਗੋਂ ਟੈਟ ਹੋ ਜਾਂਦਾ ਸੀ ਹੱਥ, ਤੇ ਜਦੋਂ ਦੀ ਇਹ ਜਾਂਦੀ ਆ ਤੁਹਾਡੇ ਸਾਹਮਣੇ ਹੁਣ ਤੇ ਆਪਾਂ ਦੁੱਧ ਤੇ ਸਾਨੂੰ ਉੱਧਰ ਆਈ ਜਾਂਦੇ ਆ, ਇਹ ਘਰ ਦਾ ਸੰਭਾਲੀ ਜਾਂਦੀ ਆ।
ਆਹੋ। ਉਹ ਚੱਲ ਯਾਰ ਦੱਸਾਂ ਗੱਲ ਕੀ ਆ ਪੁੱਤ, ਇੱਥੇ ਘਰ ਚੱਲਦੇ ਆ ਰਲ ਮਿਲ ਕੇ, ਜੇ ਇਕੱਲੇ ਸਿਰ ਤੇ ਪਾਥੀ ਪੱਥਰੀ ਆ ਨਾ ਤੇ ਉਹ ਵੀ ਬੰਦਾ ਮੁੜ ਕੇ ਸ਼ਦਾਈ ਹੋ ਜਾਂਦਾ ਵੀ ਮੈਂ ਕਿਹੜੇ ਪਾਸੇ ਜਾਵਾਂ।
ਉਹੀ ਨਾ,
ਹੁਣ ਵੇਖ ਮੈਂ ਵੀ ਕਮਾਉਣਾ, ਚੱਲ ਥੋੜੇ ਬਹੁਤੇ ਅਸੀਂ ਆਪਣੀ ਮਿਹਨਤ ਕਰਨੇ ਆ, ਕੋ ਥੋੜੇ ਬਹੁਤੇ ਉੱਥੋਂ ਆਪੇ ਵੇਖ ਲੈ ਘਰ ਕਿੱਥੇ ਦਾ ਕਿੱਥੇ ਪਹੁੰਚ ਗਿਆ ਹੈ।
ਸਹੀ ਗੱਲ ਆ।
ਨਹੀਂ ਤਾਂ ਅਸੀਂ ਕਦੀ ਅੱਗੇ ਸ਼ਹਿਰ ਦਾ ਕਦੀ ਮੂੰਹ ਨਹੀਂ ਵੇਖਿਆ ਹੈ।
ਆਹੋ,
ਮੈਨੂੰ ਤੇ ਇਹਦੀ ਬੜੀ ਖੁਸ਼ੀ ਆ ਭਰਾਵਾ, ਸ਼ਹਿਰ ਭਾਵੇਂ ਰੋਜ਼ ਜਾਣ ਤੇ ਰਹਿਣ ਆਪਣੇ ਇਕੱਠੀਆਂ ਹੈ।
ਨਹੀਂ ਨਹੀਂ ਡੈਡੀ, ਪਿਆਰ ਬੜਾ ਵਾ ਦੋਵਾਂ ਦਾ।
ਆਹੋ ਚੱਲ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ
ਤੇ ਤੁਸੀਂ ਰੋਟੀ ਖਾਣੀ ਆ? ਮੈਂ ਡੰਗਰਾਂ ਨੂੰ ਪੱਠੇ ਪਾਵਾਂ ਤੇ ਮੈਂ ਆ ਗਿਆ।
ਤੇ ਓਏ ਆ ਜਾ ਫਿਰ, ਤੇ ਨਾਲ ਇਕੱਠੀ ਬਹਿ ਕੇ ਖਾ ਲੈਨੇ ਆ।
ਚਲੋ
ਘੜੀ ਮੁੜੀ ਕਿੱਥੇ ਭਾਂਡੇ ਲਪੇਟਦੇ ਫਿਰਨਾ ਵਾ। ਠੀਕ ਆ, ਆ ਜਾ।
ਚਲੋ ਤੁਸੀਂ ਚਲੋ। ਆਹੋ।
ਚੱਲ ਆ ਜਾ ਪੁੱਤ, ਅੱਜ ਵੀ ਸ਼ਾਮਾਂ ਹੀ ਪੈ ਗਈਆਂ ਵਾ।
ਪੈ ਤੇ ਗਈਆਂ ਵਾ, ਹੁਣ ਵੇਖੋ ਅੱਗੋਂ ਕਿਹੜੇ ਮੂੰਹ ਕੁੰਦੇ ਆ।
ਹਾਂ, ਮੂੰਹ ਕਿਹੜੇ ਕੂਣਾ ਵਾ, ਕਿਹੜਾ ਚੱਜ ਨਾਲ ਕੋਈ ਗੱਲ ਕਰਨੀ ਆ। ਵੇਖੀ ਜਿਹੜੇ ਮੂੰਹ ਕੀਤੇ ਹੋਣੇ ਦੋਵਾਂ ਨੇ।
ਚੱਲ ਜਾ ਕੇ ਰੋਟੀ ਪਾਣੀ ਕਰਨੇ ਆ।
ਆਹੋ, ਇਹਨਾਂ ਨੇ ਚਾਹ ਦੇ ਆਰਡਰ ਕਰਨੇ ਸੀ, ਕਦੀ ਕਾਹੇ ਦੇ ਕਰਨੇ ਸੀ, ਹੁਣ ਚੁੱਪ ਕਰਕੇ ਬੈਠੇ ਹੋਣੇ ਆ।
ਚੱਲ ਵੇਖਨੇ ਆ ਕਰਨ ਕੀ ਡਏ ਆ ਹੁਣ।
ਉਹਦਾ ਸੂਟ ਵਾਵਾ ਸੋਹਣੇ ਮਿਲ ਗਏ ਹਨਾ।
ਆਹੋ,
ਚੱਲ ਆ ਵਧੀਆ ਹੋ ਗਿਆ ਵਾ।
ਪਰ ਇਹ ਵੀ ਘੁੰਮੇ ਫਿਰੇ ਹੀ ਮਿਲਦੇ ਆ ਮੰਮੀ।
ਆਹੋ, ਹੁਣ ਘੜੀ ਲੱਗ ਹੀ ਜਾਂਦੀ ਚੀਜ਼ ਲੈਣ ਜਾਓ ਤੇ।
ਚਲ ਆ ਜਾ ਮੰਮੀ, ਮੈਨੂੰ ਲੱਗਦਾ ਘਰ ਹੀ ਹੈ ਨਹੀਂ ਆ ਘਰੇ।
ਆਹੋ, ਸਾਹਮਣੇ ਤੇ ਕਿਤੇ ਦਿਖੇ ਨਹੀਂ ਤੇ ਬੂਹੇ ਖੁੱਲੇ ਛੱਡੇ ਆ।
ਤਾਂ ਹੋ ਜਾਓ ਇੱਥੇ, ਪਤਾ ਨਹੀਂ ਕਿੱਥੇ ਗਏ ਆ।
ਬੂਹੇ ਖੁੱਲੇ ਛੱਡ ਕੇ ਦੱਸ ਬੂਹੇ ਮਾਰ ਚੋ ਤੁਸੀਂ ਹੈਂ।
ਕੀ ਪਤਾ ਇੱਥੇ ਲਾਗੇ ਹੀ ਗਏ ਹੁਣ ਤਾਂ ਖੁੱਲੇ ਛੱਡ ਗਏ ਹੁਣ।
ਇੰਨਾ ਨੀ ਪਤਾ ਲੱਗਦਾ ਇਹਨਾਂ ਨੂੰ ਵੀ ਗੇਟ ਖੁੱਲੇ ਛੱਡੇ ਓਦਾਂ ਹੀ। ਚੱਲ ਲਾਗੇ ਸ਼ਾਗੇ ਹੁਣੇ, ਚੱਲ ਕੋਈ ਗੱਲ ਨੀ।
ਚੱਲ ਕੋਈ ਗੱਲ ਨਹੀਂ। ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਪਾਣੀ ਬਾਅਦ ਚ ਪੀਨੇ, ਪਹਿਲਾਂ ਸੂਟ ਵੇਖੀਏ।
ਚਾਹ ਚੁੱਤ ਨਹੀਂ ਪੀਣੀ?
ਨਹੀਂ, ਚਾਹ ਨੀ ਆੜਾ, ਤੂੰ ਸੂਟ ਲੈ ਕੇ ਦਿੱਤਾ ਨਾ ਮੈਨੂੰ ਆਹ ਤੇ ਮੈਨੂੰ ਬਹੁਤਾ ਹੀ ਪਸੰਦ ਆਇਆ, ਰੰਗ ਵੀ ਬੜਾ ਸੋਹਣਾ ਵਾ।
ਮੰਮੀ ਗਰਮੀਆਂ 'ਚ ਪੈ ਜਾਣੇ ਆ ਨਾ ਇਹੋ ਜਿਹੇ।
ਆਹੋ, ਸੰਨੀ ਦਾ ਵੀ ਸੋਹਣਾ ਓਦਾਂ, ਉਹਨੂੰ ਕੋਈ ਸਵਾ ਲਾ ਹੁਣ ਸੀਨੇ ਦੇ ਆ, ਓਦਾਂ ਤੇ ਰੈਡੀਮੇਡ ਪਾਉਂਦਾ ਹੁੰਦਾ ਪਰ ਸੀਤੇ ਵੀ ਸੋਹਣੇ ਲੱਗਦੇ ਆ ਹਨਾ।
ਆਹੋ, ਉਹਨੂੰ ਕਹਿੰਨੀ ਆ, ਜਾਣ ਕੇ ਨਹੀਂ ਪਾਉਂਦੇ ਹੈਗੇ।
ਪਤਾ ਕੀ ਗੱਲ ਆ, ਸਵਾਈ ਜਿਹੜੀ ਚੀਜ਼ ਹੁੰਦੀ ਆ ਉਹਦਾ ਵੱਖਰਾ ਟੌਰ ਹੁੰਦਾ ਵਾ। ਆਖੀ ਵੀ ਦੇ ਦੇ ਸੀਨੇ, ਠੀਕ ਆ। ਆਵੇ ਦੋ ਸੂਟ ਲੈ ਤੇ ਸ਼ਦੈਣ ਨੇ ਮੈਨੂੰ ਹੈਂ।
ਚੱਲ ਕੋਈ ਨਹੀਂ ਮੰਮੀ, ਗਰਮੀਆਂ 'ਚ ਚਾਹੀਦੇ, ਫਿਰ ਕਿਤੇ ਆਉਣਾ ਜਾਣਾ ਪੈਂਦਾ ਵਾ ਤੇ ਫਿਰ ਉਹ ਲੱਭਦਾ ਹੀ ਨਹੀਂ ਕੱਪੜਾ ਕੋਈ।
ਆਪ ਵੀ ਇੱਕੋ ਹੀ ਲਿਆ ਪੁੱਤ, ਆਲ ਓਵਰ ਲੈ ਲਿਆ ਹੈਂ।
ਫਿਰ ਕੀ ਆ ਮੰਮੀ, ਫੇਰ ਲੈ ਲਾਂਗੇ, ਫੇਰ ਲੈ ਲਾਂਗੇ।
ਬਸ ਮੈਨੂੰ ਮੈਂ ਦੱਸ ਕਿੱਥੇ ਜਾਣਾ, ਤੂੰ ਤੇ ਰੋਜ਼ ਸਕੂਲ ਜਾਣਾ ਹੁੰਦਾ ਵਾ, ਉੱਥੇ ਦੁਕਾਨ ਤੇ ਹਟੀ ਨੀ, ਜਿਹਦੀ ਗਈ ਜਿਹਦੀ ਗਈ, ਲੱਲਾ ਮੰਮੀ ਲੱਲਾ ਮੰਮੀ।
ਤੇ ਫੇਰ ਕੀ ਆ ਮੰਮੀ, ਮੇਰੇ ਕੋਲ ਹੈਗੇ ਤਾਂ ਸਹੀ ਆ, ਫੇਰ ਲੈ ਲਾਂਗੇ।
ਆਹ ਨਾ ਮੈਂ ਕੁਛ ਕਹਿਣ ਜੋਗੀ,
ਚਲ ਕੋਈ ਨਹੀਂ, ਰੱਖਦੇ ਆ, ਸੀਨੇ ਦੇ ਦਿਓ ਹੁਣ ਇਹਨਾਂ ਨੂੰ।
ਹੁਣ ਤੂੰ ਹੀ ਦੇ ਕੇ ਆਈ ਸੀਨੇ।
ਤੁਸੀਂ ਨੀ ਦੇਣ ਜਾਣੇ?
ਨਹੀਂ, ਮੈਂ ਨੀ ਗਾ ਜਾਣਾ। ਮੈਂ ਤੇ ਅੱਜ ਨਾ ਥੱਕ ਗਈ ਆ, ਮੈਨੂੰ ਤੇ ਏਦਾਂ ਲੱਗਣਾ ਤੇ ਬੁਖਾਰ ਹੀ ਚੜ ਗਿਆ ਹੁੰਦਾ ਹੁਣ।
ਆਪਣੇ ਤਿੰਨਾਂ ਜੋਗੇ ਤੇ ਲੈਣ ਤੇ ਡੈਡੀ ਜੋਗਾ ਤੇ ਕੱਖ ਨਹੀਂ ਲਿਆਂਦਾ।
ਨਹੀਂ, ਕੋਈ ਗੱਲ ਨਹੀਂ, ਤੇਰੇ ਡੈਡੀ ਨੂੰ ਕਵਾਂਗੇ ਮੁੜ ਕੇ ਕੁੜਤੇ ਪਜਾਮੇ ਸਵਾਵਾਂਗੇ ਗਾਂਹ ਹੋ ਕੇ।
ਡੈਡੀ ਨੇ ਕਹਿਣਾ ਆਪਣੇ ਲੈਣ ਤੇ ਤੇ ਮੇਰਾ ਚੇਤਾ ਨਹੀਂ।
ਚੱਲ ਨਹੀਂ ਆਂਦੇ।
ਕੱਪੜਾ ਹੀ ਲੈ ਆਉਂਦੇ।
ਕੋਈ ਗੱਲ ਨਹੀਂ, ਕੁਛ ਨਹੀਂ ਆਂਦੇ। ਹੁਣ ਅਗਲੀ ਤਨਖਾਹ ਤਾਂ ਆਪਣੇ ਡੈਡੀ ਨੂੰ ਦੇ ਦੀ।
ਠੀਕ ਆ।
ਠੀਕ ਵਾ ਨਾ?
ਆਹੋ।
ਐਰਕੀ ਮੈਨੂੰ ਲੈ ਤੇ ਅਗਲੀ ਵਾਰ ਉਹਨੂੰ ਲੈ ਦੀ, ਆਪੇ ਖੁਸ਼ ਹੋ ਜਾਣਾ ਉਹਨੇ।
ਹੁਣ ਤੇ ਗੁੱਸੇ ਹੋ ਜਾਣਾ ਨਾ।
ਹਾਂ, ਨਹੀਂ ਹੁੰਦੇ ਗੁੱਸੇ, ਕੋਈ ਨਹੀਂ, ਮੈਂ ਮਨਾ ਲੂੰਗੀ। ਇੱਕ ਤੇ ਨਾ ਵੇਖ ਲਾ, ਅਜੇ ਤੱਕ ਨਹੀਂ ਉਹ ਆਏ।
ਪਤਾ ਨਹੀਂ ਕਿੱਥੇ ਚਲ ਗਏ ਆ।
ਆਹੋ।
ਮੈਂ ਵੇਖ ਕੇ ਆਵਾਂ ਬਾਹਰ ਭਲਾ ਮਾੜਾ ਜਿਹਾ।
ਜਾ ਵੇਖ ਕੇ ਆ ਤੇ ਮੈਂ ਘੜੀ ਲੰਮੇ ਪਵਾਂ।
ਪੈ ਲਓ ਲੰਮੇ ਤੁਸੀਂ।
ਹਾਂ, ਹੁਣ ਤੇ ਲੱਤਾਂ ਹੀ ਨਹੀਂ ਤੁਰਨ ਡਈਆਂ ਤੇ ਇੰਨਾ ਬੁਰਾ ਹਾਲ ਵਾ ਕਿ ਗੱਲ ਨਹੀਂ ਕਰਨ ਵਾਲੀ ਪੁੱਤ।
ਚੱਲ ਕੋਈ ਨਹੀਂ, ਲੰਮੇ ਪੈ ਲਓ ਤੁਸੀਂ।
ਕਰਮਾਂ ਵਾਲਿਆਂ ਨੇ ਇਹੋ ਜਿਹੀ ਨੌਵਾਂ ਮਿਲਦੀਆਂ ਵਾ, ਜਿਹੜੀਆਂ ਰੀਝਾਂ ਕਰਦੀਆਂ ਵਾ। ਮੈਨੂੰ ਦੋ ਸੂਟ ਲੈ ਤੇ ਸ਼ਦੈਣ ਨੇ ਤੇ ਆਪ ਇੱਕੋ ਹੀ ਲਿਆ ਵਾ। ਹੈਂ, ਐਦਾਂ ਦੀ ਨੌਂ ਵੀ ਕਿਸੇ ਦੀ ਹੁੰਦੀ ਆ ਭਲਾ? ਚੱਲ ਸ਼ੁਕਰ ਆ ਦਾਤਿਆ ਸੱਚਿਆ ਪਾਤਸ਼ਾਹ ਵੀ ਮੇਰੇ ਟੱਬਰ ਚੰਗਾ ਵਾ।
ਚੱਲ ਉਦਾਂ ਨਾ ਇੱਕ ਵਾਰੀ ਲਾ ਹੀ ਲੈਣਾ ਫੋਨ, ਸ਼ਾਇਦ ਚੁੱਕ ਹੀ ਲਏ। ਜੇ ਚੁੱਕੇਗੀ ਉਹਨੂੰ ਕਹਾਂਗਾ ਚੱਲ ਜੇ ਮੰਮੀ ਹੁਣਾਂ ਗਲਤੀ ਕਰ ਲਈ ਏ ਤੇ ਚੱਲ ਤੂੰ ਥੋੜੀ ਸਮਝਦਾਰ ਬਣ ਜਾ ਤੇ ਆ ਜਾ। ਸਾਡੇ ਵੀ ਕੱਖ ਰਹਿ ਜਾਣ, ਲੋਕੀ ਤੇ ਅੱਗੇ ਨਹੀਂ ਜੀਣ ਦਿੰਦੇ ਤੇ।
ਪਿੰਦਰ ਦਾ ਫੋਨ, ਇਹ ਮੈਨੂੰ ਕਿਹੜੀ ਗੱਲੋਂ ਡਏ ਨੇ ਹੁਣ ਫੋਨ ਕਰਨ? ਇਹਨਾਂ ਨੂੰ ਮੇਰੇ ਨਾਲ ਕੀ ਕੰਮ ਆ? ਮੈਂ ਵੀ ਨਹੀਂ ਚੁੱਕਣਾ ਹੈਗਾ, ਕੱਟ ਛੱਡਦੀ ਆਂ। ਉਦੋਂ ਦੀ ਤੇ ਇਹਨਾਂ ਨੂੰ ਮੇਰੀ ਯਾਦ ਨਹੀਂ ਆਈ ਤੇ ਅੱਜ ਕਿੱਡਾ ਫੋਨ ਲਾਉਂਦੇ ਨੇ।
ਲੈ, ਫੋਨ ਕੱਟਤਾ ਹੀ ਅੱਗੋਂ। ਹੁਣ ਮੈਂ ਕੀ ਕਰਾਂ? ਜੇ ਮੰਮੀ ਨੂੰ ਕਿਹਾ, ਉਹਨਾਂ ਆਖਣਾ ਤੂੰ ਦੂਜੀ ਵਾਰੀ ਫੇਰ ਲਾਉਣਾ ਸੀ। ਜੇ ਉਹਨੇ ਚੁੱਕਣਾ ਹੁੰਦਾ ਤਾਂ ਪਹਿਲੀ ਵਾਰੀ ਨਾ ਚੁੱਕਦੀ। ਛੱਡ ਮਨਾ ਪਰਾਂ, ਆਪੇ ਜੇ ਕਰਨਾ ਹੋਏਗਾ ਤੇ ਕਰ ਲੇਗੀ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਦੱਸ ਦਿਓ ਵੀ ਕਿਹੜਾ ਸੂਟ ਪ੍ਰੈਸ ਕਰਨਾ ਵਾ, ਮੈਂ ਉਹੀ ਕਰਦਾ। ਬਾਅਦ ਚ ਤੁਸੀਂ ਕਹਿੰਦੇ ਹੁੰਦੇ ਹੋ ਕੁੜਤਾ ਪਜਾਮਾ ਪਾਉਣਾ ਵਾ, ਪੈਂਟ ਕਮੀਜ਼ ਨਹੀਂ ਪਾਉਣੀ ਮੈਂ।
ਚੱਲ ਐਂ ਕਰੀ, ਦੋਵੇਂ ਕਰਦੀ, ਕੁੜਤਾ ਪਜਾਮਾ ਵੀ ਕਰਦੀ ਤੇ ਪੈਂਟ ਸ਼ਰਟ ਵੀ ਕਰਦੀ।
ਚਲੋ ਠੀਕ ਆ, ਮੈਂ ਕਰ ਦਿੰਨੀ ਆ। ਬਹੋ ਫਿਰ ਤੁਸੀਂ।
ਭਾਬੀ ਜੀ, ਪਿੰਦਰ ਦਾ ਨਾ ਫੋਨ ਆਉਣ ਡਿਆ ਸੀ।
ਪਿੰਦਰ ਦਾ ਫੋਨ? ਇਹ ਕਾਹਤੋਂ ਫੋਨ ਲਾਉਣ ਡਿਆ ਸੀ ਤੈਨੂੰ? ਇਹਨੇ ਕੀ ਕਹਿਣਾ ਹੁਣ? ਇੰਨੇ ਦਿਨਾਂ ਬਾਅਦ ਫੋਨ ਲਾਉਣ ਲੱਗ ਪਿਆ ਵਾ।
ਭਾਬੀ ਜੀ, ਮੈਂ ਨਹੀਂ ਫੋਨ ਚੁੱਕਿਆ ਹੈਗਾ, ਮੈਂ ਕੱਟਤਾ ਸੀ। ਤੇ ਤੁਹਾਡੇ ਹਿਸਾਬ ਨਾਲ ਮੈਨੂੰ ਚੁੱਕਣਾ ਚਾਹੀਦਾ ਸੀ?
ਨਹੀਂ ਨਵ, ਤੂੰ ਚੰਗਾ ਕੀਤਾ ਨਹੀਂ ਚੁੱਕਿਆ ਤੇ ਫੋਨ, ਹਨਾ?
ਨਹੀਂ ਨਹੀਂ, ਹੁਣ ਫੋਨ ਕਿਉਂ ਚੁੱਕਣਾ ਵਾ? ਹੁਣ ਉਹਨੂੰ ਚੇਤਾ ਆ ਗਿਆ ਵਾ।
ਆਹੋ, ਜੇ ਨਾ ਨਾ ਫੋਨ ਚੁੱਕੇਗੀ ਫੇਰ ਹੀ ਅਕਲ ਟਿਕਾਣੇ ਆਉਣੀ ਉਹਨਾਂ ਦੀ। ਰਹਿਣ ਦੇ ਅਜੇ ਥੋੜੇ ਦਿਨ ਇਦਾਂ ਹੀ।
ਉਹ ਤੇ ਗੱਲ ਤੁਹਾਡੀ ਸਹੀ ਹੈ, ਪਰ ਇਹ ਕਿ ਚਲੋ ਬੰਦਾ ਗਰੀਬੀ 'ਚ ਵੀ ਦਿਨ ਕੱਟ ਲੈਂਦਾ ਵਾ, ਪਰ ਜਿੱਦਾਂ ਦੇ ਕੰਮ ਇਹਨਾਂ ਨੇ ਕੀਤੇ ਨਾ, ਇਦਾਂ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ।
ਉਹੀ ਗੱਲ ਆ ਨਾ, ਗਰੀਬੀ ਚ ਤੇ ਕੱਟੇ ਜਾਂਦੇ ਆ ਦਿਨ। ਚੱਲ ਕੋਈ ਗੱਲ ਨਹੀਂ, ਅੱਜ ਥੋੜੇ ਦਿਨ ਠਹਿਰ ਜਾ, ਵੇਖੀ ਜਾਓ ਫਿਰ ਕੀ ਬਣਦਾ ਵਾ।
ਉਹ ਕੋਈ ਗੱਲ ਨਹੀਂ, ਵੇਹਨੇ ਆ ਚਾਰ ਦਿਨ, ਉਹਨਾਂ ਨੂੰ ਵੀ ਲੋੜ ਵਾ, ਨਹੀਂ ਤੇ ਫੇਰ ਵੇਖਾਂਗੇ ਕੋਰਟ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ।